ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਵੀਰ ਦਾ ਨਾਮ ਹੈਗਾ ਜੀ ਰਵੀ ਸਿੰਘ। ਅੱਜ ਤਰੀਕ ਹੈਗੀ ਹੈ ਜੀ 22 ਸਤੰਬਰ 2025, ਸਮਾਂ ਕੁਝ ਸ਼ਾਮ ਦੇ 4 ਵਜੇ ਦਾ ਜੀ। ਵੀਰ ਕੋਲ ਦੋ ਵਹਿੜਾਂ ਵਿਕਾਊ ਆ ਜੀ ਤੇ ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਲਾਸਟ ਤੱਕ ਬਣੇ ਰਹੋ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਕਿਰਪਾ ਮਾਲਕ ਬਾਬੜੇ ਦੀ ਜੀ।
ਠੀਕ ਠਾਕ, ਸਿਹਤਾਂ ਕਾਇਮ?
ਹਾਂਜੀ ਹਾਂਜੀ, ਕਿਰਪਾ ਜੀ, ਕਿਰਪਾ।
ਠੀਕ ਹੈ ਜੀ। ਤੇ ਵੀਰ ਜੀ, ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨਾ ਲੋਕੇਸ਼ਨ ਤੇ ਐਡਰੈਸ ਦੱਸ ਦਈਏ ਜੀ।
ਭਾਜੀ ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਪੱਟੀ, ਨੇੜੇ ਦੇ ਪਿੰਡ ਹਰੀਕਾ ਪੱਤਨ ਤੇ ਮੇਨ ਰੋਡ ਜਿਹੜਾ ਨੈਸ਼ਨਲ ਬਠਿੰਡਾ ਨੈਸ਼ਨਲ ਹਾਈਵੇ ਆ, ਉਹ 1 ਕਿਲੋਮੀਟਰ ਆਪਾਂ ਨੂੰ ਮਰਾਣਾ, ਨੱਥੂਪੁਰ, ਅਲੀਪੁਰ ਨੇੜੇ ਦੇ ਪਿੰਡ ਆਪਣੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਬਠਿੰਡਾ ਅੰਮ੍ਰਿਤਸਰ ਹਾਈਵੇ। ਠੀਕ ਹੈ ਜੀ।
ਹਾਂਜੀ, 95012 60977।
ਤੇ ਨੰਬਰ ਵੀਰ ਜੀ ਦੱਸ ਦਿਓ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਚਲੋ ਜਰਸੀ ਦੀ ਦਿਓ ਜਾਣਕਾਰੀ ਜੀ।
ਇਹ ਭਾਜੀ ਆਪਾਂ ਜਿਨ੍ਹਾਂ ਕੋਲੋਂ ਲਈ ਹੋਈ ਆ ਉਹ ਤਾਂ ਪਹਿਲਾ ਸੂਆ ਕਹਿੰਦੇ ਸੀ, ਬਾਕੀ ਜਿਹੜੇ ਵੀ ਭੈਣ ਭਰਾ ਨੇ ਲੈਣੀ ਆਪਦੀ ਸਮਝ ਲੈਣੀ ਹੈ ਜੀ।
ਅੱਛਾ ਜੀ,
ਠੀਕ ਹੈ ਜੀ, ਆਪਾਂ ਇੱਕ ਵੀ ਨੋਟ ਪਾਟਾ ਨਹੀਂ ਲੈਣਾ ਤੇ ਆਪਦੀ ਐ ਤਸੱਲੀ ਕਰਕੇ ਲੈਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਤਸੱਲੀ ਕਰ ਲਈ।
ਹਾਂਜੀ, ਮਗਰ ਬੱਚਾ ਐਡਾ ਜ਼ਿਆਦਾ ਕੁਆਲਿਟੀ ਵਾਲਾ ਪਾਇਆ ਹੋਇਆ ਨਾ, ਰਹਿ ਰੱਬ ਦਾ ਨਾਂ।
ਬਿਲਕੁਲ ਜੀ, ਬਿਲਕੁਲ। ਹਾਂਜੀ, ਮਦਰ ਤੇ ਗਿਆ ਪੂਰਾ।
ਵੇਖੋ ਜੀ, ਆ ਵੇਖੋ ਥੱਲੇ ਚੀਜ਼ ਵੇਖਣ ਵਾਲੀ ਹੈ ਇਹਦੇ।
ਲਓ ਜੀ, ਬਿਲਕੁਲ ਜੀ, ਉਧਰ ਦੇਖੋ ਕਿੱਡਾ ਕਿੱਡਾ।
ਦੇਖੋ ਥਣ ਹੱਜ ਹੀ ਕਿੰਨਾ ਕਿੱਡਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਭਾਜੀ ਰਾਤ ਕੋਈ ਇਹਨੇ 12-1 ਵਜੇ ਜੇਰ ਪਾਈ ਹੋਈ ਹੈ।
ਠੀਕ ਹੈ ਜੀ, ਰਾਤ ਹੀ ਸੂਈ ਮੱਬਲ।
ਹਾਂਜੀ ਹਾਂਜੀ, ਰਾਤ ਹੀ ਇਹ ਆਪਾਂ ਰਾਤ ਹੀ ਵੈੜਾਂ ਲਈਆਂ ਏ ਤੇ ਰਾਤ ਇਹ ਗੱਭਣ ਲਈ ਸੀ ਤੇ ਜਾਂਦਿਆਂ ਨੂੰ ਇਹ ਸੂਣ ਦੀ।
ਹਾਂ, ਅੱਛਾ ਜੀ,
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ ਫੇਸ ਕੁਆਲਿਟੀ। ਤੇ ਵੀਰ ਜੀ ਆਪਾਂ ਮਾੜਾ ਜਿਹਾ ਖੋਲ ਕੇ ਚੈੱਕ ਕਰਾਈਏ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਥਣ ਥੁਣ ਦੇ ਵਿੱਚ ਚਵਾਈ ਕਿਵੇਂ ਵੀਰ ਜੀ?
ਬਿਲਕੁਲ ਭਾਜੀ, ਆਪਾਂ ਜਬਾਲਾ ਝੂਠ ਨਹੀਂ ਮਾਰਨਾ, 2.5 ਕਿਲੋ ਬੋਲਾ ਕੱਢਿਆ ਸੀ, 2.5 ਕਿਲੋ ਰਾਤ ਕੱਢਿਆ, 2.5 ਕਿਲੋ ਸੁਬਾਹ ਕੱਢਿਆ ਤੇ ਬੱਚਾ ਬੁੱਚਾ ਰਜਾਇਆ ਹੋਊਗਾ।
ਅੱਛਾ ਜੀ, 2.5 ਕਿਲੋ ਬੋਲ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਬਹੁਤ ਸੋਹਣੀ ਜਰਸੀ।
ਸਿਰਫ ਥਕਾਵਟ ਦੇ ਵਿੱਚ ਆਈਆਂ ਵਾ, ਥੋੜਾ ਜਿਹਾ ਇਹ ਹੈਗਾ ਵੀ ਥਕਾਵਟ ਚ ਆਇਆ ਮਾਲ, ਇੱਕ ਨਵੇਂ ਥਾਂ ਤੇ ਆਇਆ, ਇੱਕ ਥਕਾਵਟ ਲਾ ਲਓ।
ਹਾਂਜੀ, ਥਕਾਵਟ ਹਾਂ ਉਹ ਤੇ ਹੋ ਹੀ ਜਾਂਦੀ। ਬਿਲਕੁਲ ਜੀ, ਬਿਲਕੁਲ,
ਪਰ ਦੁੱਧ ਵਛੀ 10 ਕਿਲੋ ਵੀ ਪਾ ਸਕਦੀ, ਦੁੱਧ ਵਛੀ 14 ਕਿਲੋ ਸਾਹਮਣਾ ਪਾ ਸਕਦੀ।
ਉਹ ਤੇ ਪਾਉਣਾ ਹੀ ਪਾਉਣਾ ਸ਼ਾਹ ਜੀ।
ਹਾਂਜੀ ਹਾਂਜੀ, ਬਾਕੀ ਗਾੜੀ ਸਾਂਭ ਆਈ,
ਹਾਂਜੀ ਹਾਂਜੀ, ਬਾਕੀ ਇਹ ਵੀ ਰਿਜ਼ਲਟ ਬੜਾ ਟੌਪ ਦਾ ਦਿੱਤਾ ਜੀ, ਹਨਾ ਜੀ।
ਰਿਜ਼ਲਟ ਬਹੁਤ ਵਧੀਆ ਦਿੱਤਾ। ਟੀਕਾ ਹੀ ਉਹਨਾਂ ਉਹ ਪਹਿਲਾਂ ਹੀ ਕਹਿੰਦੇ ਟੀਕਾ ਬਹੁਤ ਜ਼ਿਆਦਾ ਚੰਗਾ ਬਣਾਇਆ ਸੀ।
ਹਾਂਜੀ, ਤੇ ਮਗਰ ਵੱਛੀ ਬੜੀ ਟੌਪ ਦੀ ਬਣਨੀ ਹੈ।
ਦੋਵਾਂ ਵੈੜਾਂ ਦੀਆਂ ਵੱਛੀਆਂ ਭਾਜੀ ਬਾ ਕਮਾਲ ਹੀ ਆ।
ਬਿਲਕੁਲ ਬਿਲਕੁਲ ਜੀ। ਤੇ ਮਾਰ ਰਹੀਆਂ ਵੀ ਜੀ ਧਾਰਾਂ?
ਹਾਂਜੀ ਹਾਂਜੀ ਭਾਜੀ, ਲਾ ਦਿੰਦੇ ਬੱਚੇ।
ਠੀਕ ਹੈ ਜੀ,
ਬਿਨਾਂ ਬੱਚੇ ਤੋਂ ਬਹਿ ਜਾਓ ਤਾਂ ਵੀ ਕੋਈ ਚੱਕਰ ਨਹੀਂ, ਬੱਚਾ ਲਾਉਣਾ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਬਹਿ ਜਾਓ ਭਾਵੇਂ ਤਾਂ ਵੀ ਵਿਚਾਰੀ ਕੁਛ ਨਹੀਂ ਹੁੰਦੀ। ਲਓ ਜੀ, ਹਲੋ ਕਰ ਪਰੇ ਲੱਤ ਮਣੀ।
ਲਓ ਜੀ, ਲਓ ਜੀ, ਕਰੋ ਚੈੱਕ, ਐ ਬਿਲਕੁਲ ਓਕੇ ਚਵਾਈ, ਹਨਾ ਜੀ?
ਹਾਂਜੀ ਹਾਂਜੀ, ਅਗਲੇ ਥਣਾਂ ਦੀ ਵਿਖਾ ਲਓ ਭਾਜੀ।
ਲਓ ਜੀ, ਅਗਲੇ ਥਣਾਂ ਦੀ।
ਧਰਤੀ ਪਾੜਨ ਵਾਲੀ ਗੱਲ ਆ ਜੀ। ਆਵੇ ਖੱਟਾ ਮਤਲਬ ਸ਼ਹਿਦ ਹੀ ਹੋ ਜੇ, ਵਿਖਾ ਲਓ।
ਬਿਲਕੁਲ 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 ਪੂਰਾ।
ਇਹ ਨਾ ਕੋਈ ਆਖੇ ਵੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਤੇ ਭਾਜੀ ਰੇਟ ਵੀ ਆਪਾਂ ਉੱਡਦੀਆਂ ਵਾਲੇ ਕਰਦੇ ਨੇ।
ਕੀ ਕਰਨਾ ਜੀ ਰੇਟ ਦੱਸ?
ਜੇ ਤੇ ਕਿਸੇ ਭੈਣ ਭਰਾ ਨੇ 100 ਕਿਲੋਮੀਟਰ ਤੱਕ ਪਹੁੰਚ ਕਰਾਉਣੀ ਹੋਊਗੀ, ਫਿਰ 37,000 ਚ, ਉਹ ਤਰ੍ਹਾਂ 35,000 ਚ, ਉਹ ਤਰ੍ਹਾਂ 35,000 ਚ।
ਹਾਂਜੀ, 37,000। ਕਿੰਨੇ ਜੀ? 35,000 ਚ।
ਹਾਂਜੀ, ਬਿਨਾ ਪਹੁੰਚ ਤੋਂ 35,000 ਜੇ ਤੇ ਪਹੁੰਚ 37,000 ਦੀ 100 ਕਿਲੋਮੀਟਰ।
ਠੀਕ ਹੈ ਜੀ। 100 ਕਿਲੋਮੀਟਰ 37,000 ਚ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ। ਬਾਕੀ ਕੁਆਲਿਟੀ ਪੂਰੀ ਟੌਪ ਦੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਸ।
ਕੋਈ ਸ਼ੱਕ ਨਹੀਂ, ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ, ਹਨਾ ਜੀ?
ਹਾਂਜੀ, ਵਾਧੇ ਬੰਦੀ ਆ ਭਾਜੀ। ਇਹ ਜਿੰਨੇ ਦੀ ਅੱਜ ਲੈਣ ਦੇ ਨਾ, 2 ਮਹੀਨਿਆਂ ਨੂੰ ਬੱਚਾ ਹੀ ਇੰਨੇ ਦਾ ਤਿਆਰ ਹੋ ਜਾਣਾ ਮਗਰ, ਜਿੱਡਾ ਬੱਚਾ ਕੁਆਲਿਟੀ ਵਾਲਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ। ਤੇ ਚਲੋ ਜੀ, ਦੂਜੀ ਵੈੜ ਦੀ ਦਿਓ ਜਾਣਕਾਰੀ ਵੀਰ ਜੀ।
ਇਹ ਭਾਜੀ ਕੋਈ ਤੀਜਾ ਸੂਆ ਮੰਨ ਲੇ, ਕੋਈ ਦੂਜਾ ਮੰਨ ਲੇ, ਆਪਦੀ ਸਮਝ।
ਹਾਂਜੀ, ਸਮਝ ਬਿਲਕੁਲ ਜੀ।
ਇਹ ਵੀ ਕੱਲ ਕੋਈ ਸ਼ਾਮਾਂ ਦੇ 3-4 ਵਜੇ ਦੀ ਸੂਈ ਆ ਤੇ ਇਹਨੂੰ ਬੱਚਾ ਚੁੰਘ ਗਿਆ ਵਾ, ਲਾਗੋ ਲਾਗੀ ਬੱਝੇ ਤੇ ਬੱਚਿਆਂ ਨੂੰ ਆਂਦੀਆਂ ਕੋਈ ਨਹੀਂ, ਇੱਕ ਦੂਜੇ ਦੇ ਪਾਈ ਪੂਈ ਫਿਰਦੀਆਂ, ਇੱਕੋ ਰੰਗ ਆ।
3-4 ਵਜੇ ਦੀ। ਅੱਛਾ ਜੀ, ਇੱਕੋ ਰੰਗ ਹੈ ਨਾ, ਸੇਮ ਹੀ ਆ, ਸੇਮ ਹੀ ਆ।
ਹਾਂਜੀ ਹਾਂਜੀ, ਤੇ ਬੱਜੀਆਂ ਵੀ ਲਾਗੋ ਲਾਗਾ।
ਮਗਰ ਇਹਦੇ ਕੀ ਆ ਗਏ?
ਇਹਦੇ ਮਗਰ ਵੀ ਵੱਛੀ ਜੇ, ਇਹਦੇ ਮਗਰ ਵੱਛੀ ਦੀਆਂ ਅੱਖਾਂ ਵੇਖੋ ਨੀਲੀਆਂ ਜੀ,
ਲਓ ਜੀ, ਨੀਲੀਆਂ ਅੱਖਾਂ, ਕਰੋ ਜੀ ਚੈੱਕ।
ਦੇਖੋ ਬਹੁਤਾ ਬੱਚਾ ਐਰ ਸ਼ਹਿਰ 'ਚ ਆ ਜਾਂਦਾ ਵਾ, ਜਰਸੀ 'ਚ ਵੀ ਆ ਜਾਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਪੂਰੀ ਟੌਪ ਕੁਆਲਿਟੀ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ, ਬੱਚੇ ਤੇ ਬਹੁਤੇ ਜ਼ਿਆਦੇ ਭਾਜੀ ਚੰਗੇ ਪਾਏ ਵੈੜਾਂ ਨੇ।
ਠੀਕ ਹੈ। ਤੇ ਕਿੰਨਾ ਬੋਲਾ ਬੁਲਾ
ਭਾਜੀ ਇਹ ਹਲੇ 6 ਵੀ ਹੋ ਸਕਦਾ, 7 ਵੀ ਹੋ ਸਕਦਾ।
ਇਸ ਟਾਈਮ ਤੇ ਕਿੰਨਾ ਕੁ ਕਰ ਗੁਰ ਜਾਊ ਵੀਰ ਜੀ ਇਹ?
ਹਾਂਜੀ ਹਾਂਜੀ ਭਾਜੀ 10 ਕਿਲੋ ਕਰ ਦੂਗੀ ਘੱਟ ਤੋਂ ਘੱਟ।
ਅੱਛਾ ਜੀ,
ਜਿੰਨੇ ਕੁ ਆਪਾਂ ਪੈਸੇ ਮੰਗਣੇ ਆ ਜੀ, ਓਨੇ ਕੁ ਦੇ ਹਿਸਾਬ ਨਾਲ 10 ਕਿਲੋ ਦੁੱਧ ਬਹੁਤ ਆ। ਕੋਈ ਆਂਦੀ ਲੱਤ ਛੱਡਣੀ, ਜਿੱਥੇ ਮਰਜ਼ੀ ਕੋਈ ਭੈਣ ਭਰਾ ਬਹਿ ਜੇ ਲਓ।
ਠੀਕ ਹੈ ਜੀ।
ਇਹ ਨਹੀਂ ਹੈ ਜੀ ਜ਼ਰੂਰੀ ਉੱਥੇ ਡੱਕ ਕੇ ਆਪਾਂ ਧਾਰਾਂ ਮਾਰਨੀਆਂ।
ਲਓ ਜੀ, ਕਰੋ ਜੀ ਚੈੱਕ।
ਲਓ ਇੱਥੇ ਮਰਜ਼ੀ, ਹਲੋ ਬਸ ਪੁੱਤ ਓਏ, ਹਲੋ ਇੱਥੇ ਭਾਵੇਂ ਧਾਰਾਂ ਮਾਰੀ ਜਾਓ।
ਹਾਂਜੀ, ਇੱਕ ਮਿੰਟ, ਇੱਕ ਮਿੰਟ ਜੀ, ਵਿਖਾ ਦਿੰਦੇ ਮਗਰ।
ਇਹ ਵੇਲੋ ਖੱਟਾ ਸ਼ਹਿਦ ਹੀ ਆਉਂਦਾ ਇਹਦਾ ਵੀ।
ਲਓ ਜੀ, ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ। ਜਿਤਨਾ ਮਰਜ਼ੀ ਜਿੱਥੇ ਮਰਜ਼ੀ ਬਹਿ ਜਾਓ, ਹਨਾ?
ਹਾਂਜੀ, ਜਿਸ ਤਰ੍ਹਾਂ ਮਰਜ਼ੀ ਭਾਜੀ ਲਓ,
ਇੰਨੀਆਂ ਸੀਲ ਸਲੱਗ ਕਰਮਾਂ ਵਾਲੀਆਂ।
ਇਹ ਨਹੀਂ ਵੀ ਕੋਈ ਉਹੋ ਜੀ ਗੱਲਬਾਤ ਆ।
ਬਿਲਕੁਲ ਜੀ, ਠੀਕ ਹੈ ਜੀ। ਤੇ ਮਤਲਬ
ਮਾਲ ਭੁੱਖਾ ਵੇਖੋ, ਇਸ ਤਰ੍ਹਾਂ ਹੀ ਘਾਹ ਹੀ ਚੁਗੀ ਜਾਂਦੀਆਂ ਵਿਚਾਰੀਆਂ।
ਕੋਈ ਨਹੀਂ, ਹੌਲੀ ਹੌਲੀ ਕਰਮਾਂ ਵਾਲੀਆਂ ਚੜ੍ਹਨੀਆਂ ਪੱਕੇ, ਹਨਾ ਜੀ?
ਹਾਂਜੀ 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 ਹਾਂਜੀ, ਬਸ ਅੱਜ ਦੀ ਦਿਹਾੜੀ ਹੈ ਭਾਈ, ਲੱਪੇ ਚੁੱਕ ਜਾਣੇ ਕੱਲ ਤੱਕ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ। ਨਾਲੇ ਨਵੀਂ ਜਗ੍ਹਾ ਤੇ ਵੀਰ ਜੀ ਕਰ ਜਾਂਦਾ ਮਾਲ।
ਹਾਂਜੀ ਹਾਂਜੀ, ਬਸ ਰਾਤ ਹੁੰਦਾ 2 ਤੋਂ 2:30 ਵਜੇ ਆ ਗਏ ਆਪਣੇ ਵੀ ਉਤਰੀਆਂ ਵਾ।
ਅੱਛਾ ਜੀ,
ਮੇਰਾ ਆਪਦਾ ਸਰੀਰ ਲਾ ਲਓ ਨੀਂਦਰੇ ਜਿਹੇ ਦੇ ਵਿੱਚ ਸਹੀ ਨਹੀਂ, ਤੇ ਇਹ ਵਿਚਾਰੀਆਂ ਫਿਰ ਵੀ ਸੂਈਆਂ ਸਵਾਈਆਂ।
ਬਿਲਕੁਲ ਥਕਾਵਟ ਤੇ ਵੀਰ ਜੀ ਹੋ ਹੀ ਜਾਂਦੀ ਹੈ, ਹਨਾ ਜੀ?
ਹਾਂਜੀ ਹਾਂਜੀ
ਤੇ ਵੀਰ ਜੀ, ਕਿਵੇਂ ਰੇਟ ਰੂਟ ਕੀ ਹੈ ਇਹਦਾ ਜੀ ਫਿਰ?
ਭਾਜੀ, ਇਹਦਾ ਮੁੱਲ ਭਾਵੇਂ 35,000 ਰੁਪਈਆ ਕਰੀਏ ਤੇ ਭਾਵੇਂ ਕਰੀਏ 37, ਇਹ ਆਪਾਂ 32,000 ਦੀ ਦੇ ਦਾਂਗੇ।
ਹਾਂਜੀ। ਸਹੀ, ਅੱਛਾ ਜੀ। ਹਾਂ ਨਾ 32,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਮਾਣ ਤਾਨ ਵੀਰ ਜੀ ਹੋਊਗਾ?
ਛੋੜ ਕਰ ਦਾਂਗੇ ਭਾਜੀ, ਕਰ ਦਾਂਗੇ। ਕੋਈ ਭੈਣ ਭਰਾ ਆਊਗਾ ਨਾ, ਫੋਨ ਲਾਵੇ, ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਫੇਰ ਤੋਂ ਇੱਕ ਵਾਰੀ ਦੱਸ ਦਿਓ।
95012 60977।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਡੇਲੀ ਰੁਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।